ਬੰਗਲਾਦੇਸ਼ ਤੇ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਦੇ ਵਿਰੋਧ ਵਿੱਚ ਅੱਜ ਸ਼ਹਿਰ ਦੇ ਹਿੰਦੂ ਸੰਗਠਨਾਂ ਨੇ ਫੂਕਿਆ ਬੰਗਲਾਦੇਸ਼ ਦਾ ਪੁਤਲਾ। ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਦੇ ਵਿਰੋਧ ਵਿੱਚ ਸ਼ਹਿਰ ਦੇ ਵੱਖ-ਵੱਖ ਹਿੰਦੂ ਸੰਗਠਨਾਂ, ਧਾਰਮਿਕ ਸੰਸਥਾਵਾਂ ਤੇ ਕੀਰਤਨ ਮੰਡਲੀਆਂ ਦੇ ਆਗੂਆਂ ਵੱਲੋਂ ਸ਼ਹਿਰ ਦੇ ਬਾਜ਼ਾਰਾਂ ਵਿੱਚ ਰੋਸ ਪ੍ਰਦਰਸ਼ਨ ਕਰਦੇ ਹੋਏ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਕਿ ਬੰਗਲਾਦੇਸ਼ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਹ ਰੋਸ ਪ੍ਰਦਰਸ਼ਨ ਗਊਸ਼ਾਲਾ ਕਮੇਟੀ ਦੀ ਅਗਵਾਈ ਵਿੱਚ ਕੱਢਿਆ ਗਿਆ। ਇਹ ਰੋਸ ਪ੍ਰਦਰਸ਼ਨ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਇਹ ਮੁੱਖ ਬੱਸ ਸਟੈਂਡ ਤੇ ਪਹੁੰਚਿਆ, ਜਿੱਥੇ ਨਾਅਰੇਬਾਜ਼ੀ ਕੀਤੀ ਗਈ। ਅਸੀਂ ਇੱਕ ਰਹਾਂਗੇ ਤਾਂ ਸੇਫ ਰਹਾਂਗੇ ਦੇ ਨਾਅਰੇ ਵੀ ਲਗਾਏ ਗਏ। ਇਸ ਦੌਰਾਨ ਭਾਜਪਾ ਦੀ ਹਲਕਾ ਇੰਚਾਰਜ ਡਾਕਟਰ ਦੀਪਕ ਜੋਤੀ, ਭਾਜਪਾ ਦੇ ਸੀਨੀਅਰ ਨੇਤਾ ਕੁਲਦੀਪ ਸਿੰਘ ਸਿੱਧੂਪੁਰ, ਸ਼ਾਮ ਸੁੰਦਰ ਜਰਗਰ, ਓਮ ਗੌਤਮ, ਪੰਡਿਤ ਸੇਵਕ ਰਾਮ, ਅਨੂਪ ਸਿੰਗਲਾ ਆਦਿ ਨੇ ਇਸ ਰੋਸ ਪ੍ਰਦਰਸ਼ਨ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਹੁਣ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਹੋ ਰਿਹਾ ਧੱਕਾ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰ ਸਕਦੇ। ਇਸ ਦੌਰਾਨ ਡਾਕਟਰ ਦੀਪਕ ਜੋਤੀ ਨੇ ਬੰਗਲਾਦੇਸ਼ ਦੇ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਉਹਨਾਂ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਕੇਂਦਰ ਸਰਕਾਰ ਤੋਂ ਕਾਰਵਾਈ ਕਰਨ ਦੀ ਵੀ ਮੰਗ ਕੀਤੀ। ਇਸ ਦੌਰਾਨ ਗਊਸ਼ਾਲਾ ਕਮੇਟੀ ਦੇ ਚੇਅਰਮੈਨ ਅਨੂਪ ਸਿੰਗਲਾ ਨੇ ਕਿਹਾ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੱਡੇ ਸਤਰ ਤੇ ਵਿਦੇਸ਼ਾਂ ਦੀ ਲੜਾਈ ਬੰਦ ਕਰਵਾਉਣ ਲਈ ਸਖਤ ਕਦਮ ਉਠਾਏ ਜਾਂਦੇ ਹਨ, ਉਸੇ ਤਰ੍ਹਾਂ ਬੰਗਲਾਦੇਸ਼ ਅੰਦਰ ਹਿੰਦੂਆਂ ਦੀ ਰੱਖਿਆ ਲਈ ਤੇ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਰੋਕਣ ਲਈ ਵੀ ਸਖਤ ਕਦਮ ਉਠਾਉਣੇ ਚਾਹੀਦੇ ਹਨ। ਇਸ ਦੌਰਾਨ ਵੱਖ-ਵੱਖ ਸ਼ਹਿਰਾਂ ਤੋਂ ਬੰਗਲਾਦੇਸ਼ ਦੇ ਖਿਲਾਫ ਆਏ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਤੋਂ ਮੰਗ ਕੀਤੀ ਗਈ ਕਿ ਸਰਕਾਰ ਹਿੰਦੂਆਂ ਦੀ ਰੱਖਿਆ ਲਈ ਸਖਤ ਕਦਮ ਉਠਾਏ। ਪੇਸ਼ ਹੈ A P24 ਤੋਂ ਰਾਜਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬੰਗਲਾਦੇਸ਼ ਮੁਰਦਾਬਾਦ! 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 ਬੰਗਲਾਦੇਸ਼ ਮੁਰਦਾਬਾਦ!
ਅੱਜ bassipathana ਵਿਖੇ ਸ਼ਹਿਰ ਦੇ ਵੱਖ-ਵੱਖ ਸੰਸਥਾਵਾਂ ਵੱਲੋਂ ਅੱਜ ਬੰਗਲਾਦੇਸ਼ ਦਾ ਪੁਤਲਾ ਫੂਕਿਆ ਜਾ ਰਿਹਾ ਹੈ ਜਾ ਰਿਹਾ ਹੈ। ਅੱਜ bassipathana ਦੇ ਮੁੱਖ ਬੱਸ ਸਟੈਂਡ ਤੇ ਅੱਜ ਸ਼ਹਿਰ ਦੇ ਵੱਖ-ਵੱਖ ਸੰਗਠਨਾਂ ਵੱਲੋਂ ਜੋ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਅੱਤਿਆਚਾਰ ਹੋ ਰਿਹਾ ਹੈ, ਉਸ ਦੇ ਵਿਰੋਧ ਵਿੱਚ ਅੱਜ ਵੱਖ-ਵੱਖ ਸੰਸਥਾਵਾਂ ਵੱਲੋਂ ਇੱਥੇ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਦੇ ਹੋਏ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਅਤੇ ਬੰਗਲਾਦੇਸ਼ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਸ਼ਾਮ ਸੁੰਦਰ ਜਰਗਰ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਇਹ ਪੁਤਲਾ ਫੂਕਿਆ ਜਾ ਰਿਹਾ ਹੈ, ਕੀ ਕਾਰਨ ਹੈ?
ਨਮ- ਸਾਰਿਆਂ ਨੂੰ ਭਾਰਤ ਮਾਤਾ ਕੀ ਜੈ। ਜਿਵੇਂ ਕਿ ਸਭ ਨੂੰ ਪਤਾ ਕਿ ਬੰਗਲਾਦੇਸ਼ ਦੇ ਅੰਦਰ ਹਿੰਦੂਆਂ ਨਾਲ ਬਹੁਤ ਹੀ ਅਤਿਆਚਾਰ ਹੋ ਰਿਹਾ ਹੈ। ਉੱਥੇ ਦੀ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਹਟਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਹਿੰਦੂਆਂ ਦੇ ਉੱਪਰ ਨਿਹਾਇਤ ਨਿਹਾਇਤ ਹੀ ਜ਼ੁਲਮ ਹੋ ਰਿਹਾ ਹੈ। ਧੀਆਂ ਭੈਣਾਂ ਨੂੰ ਬੇਇੱਜ਼ਤ ਕਰਿਆ ਜਾ ਰਿਹਾ ਹੈ ਔਰ ਘਰਾਂ 'ਚ ਵੜ ਕੇ ਹਿੰਦੂਆਂ ਦੇ ਘਰਾਂ ਨੂੰ ਫੂਕਿਆ ਜਾ ਰਿਹਾ ਹੈ, ਮੰਦਰਾਂ ਦੇ ਪੁਜਾਰੀਆਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ। ਉਸ ਵਿਸ਼ੇ ਤੇ ਸਾਰੇ ਹਿੰਦੂ ਸਮਾਜ 'ਚ ਬਹੁਤ ਰੋਸ਼ ਹੈ। ਅਸੀਂ ਪ੍ਰਧਾਨ ਮੰਤਰੀ ਜੀ ਤੋਂ ਮੰਗ ਕਰਦੇ ਹਾਂ, ਜੋ ਉਹਨਾਂ ਨੇ ਐਕਟ ਲਾਗੂ ਕਰਿਆ ਸੀ C A A, citizen amendment act, ਉਹਨੂੰ ਇਸ ਤਰੀਕੇ ਲਾਗੂ ਕੀਤਾ ਜਾਵੇ ਕਿ ਜੋ ਉੱਥੇ ਦਾ ਬਾਹਰਲਾ ਬਾਹਰਲੇ ਦੇਸ਼ 'ਚ ਹਿੰਦੂ ਸਮਾਜ ਦਾ ਕੋਈ ਵੀ ਸ- ਲੋਕ ਰਹਿੰਦੇ ਆ, ਉਹਨਾਂ ਨੂੰ ਤੁਰੰਤ ਇੱਥੇ ਦੀ ਨਾਗਰਿਕਤਾ ਦਿੱਤੀ ਜਾਵੇ, ਤਾਂ ਕਿ ਜੋ ਹਿੰਦੂ ਸਮਾਜ ਉੱਥੇ ਕਸ਼ਟ ਸਹਿ ਰਿਹਾ ਹੈ, ਉਹਨੂੰ ਸਾਡੇ ਭਰਾਵਾਂ ਨੂੰ, ਸਾਡੇ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਕੋਈ ਦੁੱਖ ਨਾ ਦੇਖਣੇ ਪੈਣ।
ਸੋ ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਕੁਲਦੀਪ ਸਿੱਧੂਪੁਰ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਇੱਥੇ ਬੰਗਲਾਦੇਸ਼ ਦਾ ਪੁਤਲਾ ਫੂਕ ਰਹੇ ਹੋ, ਕੀ ਕਹੋਗੇ?
ਦੇਖੋ ਜੀ, ਬੰਗਲਾਦੇਸ਼ ਦੇ ਵਿੱਚ ਜੋ ਹੋਇਆ ਹਿੰਦੂ ਭਰਾਵਾਂ ਦੇ ਨਾਲ, ਬਹੁਤ ਜ਼ਿਆਦਾ ਧੱਕਾ ਤੇ ਗਲਤ ਹੋ ਰਿਹਾ। ਉਹਨਾਂ ਦੇ ਉਹਨਾਂ ਦੀਆਂ ਮਹਿਲਾਵਾਂ ਦੇ ਨਾਲ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਅੱਗ ਤੱਕ ਲਾਈ ਜਾ ਰਹੀ ਹੈ।
ਬੀਜੇਪੀ ਸਰਕਾਰ ਹੈ ਤੁਹਾਡੀ, ਕੀ ਕਰ ਰਹੀ ਹੈ?
ਦੇਖੋ, ਗੱਲ ਇਹ ਹੈ ਜੀ, ਬੀਜੇਪੀ ਸਰਕਾਰ ਜਿੱਥੇ ਗਲਤ ਹੈ, ਉਹਨਾਂ ਦਾ ਜਿੱਥੇ ਦਾ ਮੁੱਖ ਮੰਤਰੀ ਗਲਤ ਹੈ, ਉਹਦੇ ਅਸੀਂ ਖਿਲਾਫ ਹੈ, ਬਿਲਕੁਲ ਅਸੀਂ ਖਿਲਾਫ ਹੈ। ਪਰ ਬੇਨਤੀ ਇਹ ਹੈ, ਜੇਕਰ ਸਰਕਾਰ ਕੋਈ ਵੀ ਹੈ, ਕੋਈ ਧੱਕਾ ਕਰਦੀ ਹੈ, ਜੇਕਰ ਪੰਜਾਬ 'ਚ ਧੱਕਾ ਕਰੇਗੀ ਕੋਈ ਸਰਕਾਰ ਹੋਵੇ, ਤਾਂ ਅਸੀਂ ਖਿਲਾਫ ਹੀ ਖਿਲਾਫ ਹੈ ਇਸ ਚੀਜ਼ ਦੇ। ਹਿੰਦੂ ਭਰਾਵਾਂ ਦੇ ਅਸੀਂ ਨਾਲ ਹੈ, ਹਿੰਦੂ ਸੰਗਠਨਾਂ ਦੇ ਨਾਲ ਹੈ। ਜਿਹੜਾ ਧੱਕਾ ਹੈ, ਉਹ ਬਰਦਾਸ਼ਤ ਬਿਲਕੁਲ ਨਹੀਂ ਹੋਏਗਾ ਜੀ।
ਸੋ ਧੱਕਾ ਬਰਦਾਸ਼ਤ ਨਹੀਂ ਹੋਏਗਾ। ਡਾਕਟਰ ਜੋਤੀ ਵੀ ਇੱਥੇ ਮੌਜੂਦ ਨੇ, ਜੋ ਕਿ ਇੱਥੋਂ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪੁਤਲਾ ਫੂਕਣ, ਜੋ ਜੋ ਪੁਤਲਾ ਫੂਕਿਆ ਜਾ ਰਿਹਾ, ਹਿੰਦੂ ਸੰਗਠਨਾਂ ਵੱਲੋਂ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਡੀ ਬੀਜੇਪੀ ਸਰਕਾਰ ਹੈ ਤੇ ਅੱਜ ਜਦੋਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿੱਥੇ ਵੀ ਯੁੱਧ ਹੁੰਦਾ ਹੈ, ਉੱਥੇ ਉਹ ਯੁੱਧ ਖਤਮ ਕਰਵਾਉਣ ਚਲੇ ਜਾਂਦੇ ਨੇ, ਪਰ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਧੱਕਾ ਹੋ ਰਿਹਾ, ਅਤਿਆਚਾਰ ਹੋ ਰਿਹਾ ਹੈ, ਪ੍ਰਧਾਨ ਮੰਤਰੀ ਚੁੱਪ ਕਿਉਂ ਨੇ?
ਜੀ, ਇਹ ਵਰਲਡ ਫੋਰਮ ਤੇ ਗੱਲ ਹੋ ਰਹੀ ਹੈ। ਬਹੁਤ ਮੰਦਭਾਗੀ ਘਟਨਾ ਹੈ ਕਿ ਬੰਗਲਾਦੇਸ਼ ਦੇ ਵਿੱਚ ਇਸ ਤਰੀਕੇ ਨਾਲ ਅਤਿਆਚਾਰ ਹੋ ਰਿਹਾ ਹੈ ਹਿੰਦੂਆਂ ਤੇ ਔਰ ਸਾਡੇ ਭਰਾਵਾਂ ਤੇ, ਭੈਣਾਂ ਤੇ, ਔਰ ਸਾਡੇ ਵਿਸ਼ੇਸ਼ ਕਰਕੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਇਸ ਚੀਜ਼ ਦੀ ਸੂਹ ਲੈ ਚੁੱਕੇ ਨੇ ਤੇ ਬਹੁਤ ਛੇਤੀ ਤੁਹਾਨੂੰ ਇਹਦਾ ਨਤੀਜਾ ਮਿਲੇਗਾ। ਵਰਲਡ ਫੋਰਮ ਤੇ ਮਿਲ ਕੇ ਇਹ ਲੜਾਈ ਲੜੀ ਜਾਏਗੀ।
ਸੋ ਸਾਡੇ ਨਾਲ ਮੌਜੂਦ ਨੇ ਪੰਡਿਤ ਸੇਵਕ ਰਾਮ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਦੇਸ਼ ਦੇ ਹਿੰਦੂਆਂ ਦੇ ਅੱਜ ਜਿੱਥੇ ਕਿੱਥੇ ਗਊ ਮਾਤਾ ਕੱਟ ਰਹੀ ਹੈ, ਕਿੱਥੇ ਅੱਜ ਸਾਡੇ ਹਿੰਦੂ ਭਰਾਵਾਂ ਤੇ ਅਤਿਆਚਾਰ ਹੋ ਰਿਹਾ ਹੈ, ਬੰਗਲਾਦੇਸ਼ ਦੇ ਵਿੱਚ ਪੁਜਾਰੀਆਂ ਨੂੰ ਮੰਦਰਾਂ ਦੇ ਵਿੱਚ ਪੂਜਾ ਨਹੀਂ ਕਰਨ ਦਿੱਤੀ ਜਾ ਰਹੀ, ਕੀ ਕਹੋਗੇ?
तो बांग्लादेश के बीच में जो हिंदू के प्रति साधु संतों को जेल के अंदर बंद किया जा रहा है, हिंदू के घर फूके जा रहे हैं, हिंदू की बहू बेटियों को साथ बलात्कार किया जा रहा है और हिंदू के प्रति कि वहाँ पर कोई कानून व्यवस्था नहीं है, जिसके कारण से आज हमारे सभी संगठनों में बहुत बड़ा रोष है और हम बांग्लादेश सरकार के खिलाफ मोर्चा खोल करके उनका पुतला फूंक रहे हैं कि वो हिंदू की रक्षा करें, वो कोई ऐसा कानून बनाएं जिससे कि वहाँ हिंदू सुरक्षित हो और हिंदू सुरक्षित रहें, बहू बेटी सुरक्षित रहें, हमारा धर्म सुरक्षित रही, हमारी गौ माता सुरक्षित रही। इन्हीं शब्दों के साथ हम मुर्दाबाद करते हुए बांग्लादेश का बांग्लादेश सरकार का पुतला फूंकते हैं। जय श्री राम, जय गौ माता।
ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ। ਜਿਹਾਦੀਆਂ ਨੂੰ ਗੋਲੀ ਮਾਰੋ।
ਬੰਗਲਾਦੇਸ਼ ਬੰਗਲਾਦੇਸ਼ ਬੰਗਲਾਦੇਸ਼, हिंदुओं को वापस लाओ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਪਸ ਲਾਓ।
ਪੁਤਲੇ ਨੂੰ ਅੱਗ ਲਗਾਇਆ ਜਾ ਰਿਹਾ ਹੈ ਤੇ ਹਿੰਦੂ ਸੰਗਠਨਾਂ ਵੱਲੋਂ ਇਸ ਦੀ ਕੁੱਟਮਾਰ ਵੀ ਕੀਤੀ ਜਾ ਰਹੀ ਹੈ।
ਇਹਦੇ ਇਹਦੇ ਮੂੰਹ ਇਹਦੇ ਮੂੰਹ ਪਰ ਮਾਰਨਾ ਹੈ।
ਮੁਰਦਾਬਾਦ, ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ, ਬੰਗਲਾਦੇਸ਼।